ਉਹਨਾਂ ਨੇ ਸਾਨੂੰ ਕੁਝ ਨਹੀਂ ਪੁੱਛਿਆ ਜੀ। ਇਹਦੇ ਲੱਤਾਂ ਤੇ ਡੰਡੇ ਦੇ ਤੇਰੇ ਦੀ ਡੰਡੇ, ਆ ਦੇਖੋ ਲੀਲ ਪਾਏ। ਹਾਂ, ਜਦ ਇਸਕਾ ਡੰਡੇ ਲੱਗੇ ਵੱਜਣ ਤਾਂ ਮੈਂ ਲੱਗਿਆ ਜੀ ਭੱਜਣ, ਆ ਦੇਖੋ ਮੇਰਾ ਵੀ ਲੀਲ ਪਾਇਆ ਵਾ ਜੀ।
ਹੂੰ ਹੂੰ
ਇਹਨਾਂ ਨੇ ਬਿਨ ਪੁੱਛੇ ਬਿਨੇ ਮਤਲਬ ਤੇ ਸਾਨੂੰ ਕੁੱਟਿਆ ਜੀ। ਟਰੈਲੀ ਲੈਣ ਆਏ ਤੇ ਜੀ ਅਸੀਂ, ਆਪਣੀ ਟਰੈਲੀ ਹੁਣ ਵੀ ਖੜੀ ਆ ਜੀ, ਸਾਨੂੰ ਟਰੈਲੀ ਦੇ ਨਹੀਂ ਰਹੇ ਜੀ। ਆਹ ਬੰਦਾ ਲੱਗਿਆ ਜੀ ਕਹਿਣ ਵੀ ਭਗਵੰਤ ਮਾਨ ਨੇ ਧੱਕਾ ਕਰਿਆ, ਫਲਾਣਾ ਕਰਿਆ। ਮੈਂ ਕਿਹਾ ਨਹੀਂ ਯਾਰ, ਭਗਵੰਤ ਮਾਨ ਬੰਦਾ ਠੀਕ ਹੈ, ਪਰ ਨਹੀਂ ਜਦ ਅਸੀਂ ਇੱਥੇ ਆਏ ਗੱਲ ਹੋਈ ਜੀ, ਸਾਡੀ ਵੀ ਕਟਾਈ ਕਰਤੀ ਤੇ
ਫਿਰ ਪਤਾ ਲੱਗਿਆ ਕਿ ਭਗਵੰਤ ਮਾਨ
ਮੈਂ ਕਿਸ ਤਰ੍ਹਾਂ ਫੇਰ ਪਤਾ ਲੱਗਿਆ ਜੀ ਭਗਵੰਤ ਮਾਨ ਵੀ ਹਾਂ ਅਸਲੀ ਦੁਸ਼ਟ ਐਨ ਕਿਨੇ ਪਕੂਸ ਵਾਲੀ ਬੇਅੰਤ ਵਾਲੀ ਉਹ ਲਾ ਲਈ।
ਸਾਰੇ ਪੰਜਾਬ 'ਚ ਦੁਸ਼ਟ ਬੰਦਾ ਸਭ ਤੋਂ ਵੱਧ ਭਗਵੰਤ ਮਾਨ ਨਿਕਲਿਆ।
ਕਈਆਂ ਨਾਲ ਕਟਾਈ ਹੋਈ ਆ ਜੀ, ਸਾਡੀ ਨਹੀਂ ਇੱਕ ਕੱਲਿਆਂ ਦੀ, ਜਿਹੜਾ ਦੀ ਬਹੁਤਾਂ ਦੀ ਹੋਈ ਆ, ਵਿਚਾਰੇ ਲੈ ਲੈ ਕੇ ਕਟਾਈ ਖਾ ਖਾ ਕੇ ਲੰਘ ਗਏ ਜੀ।
ਹਾਂ
ਉਹ ਉਹ ਤਾਂ ਜੀ ਕਿਸੇ ਦਾ ਦੇਖਦਾ ਨਹੀਂ ਤਾਂ ਹਰੇਕ ਡੰਡੇ ਤੇ ਲੱਤਾਂ ਵਾ। ਉਹ ਜੈਂਡੋਰੀ ਦਾ ਮੈਨੂੰ ਪਤਾ, ਇੱਥੇ ਨੂੰ ਜੈਂਡੋਰੀ ਪੈਂਦੀ ਹੈ। ਹੁਣ ਸਾਡੀ ਤਾਂ ਜੈਂਡੋਰੀ ਨਾ ਦੂਏ ਲੋਟ ਕੀ ਪਾਦੀ ਜੀ, ਸਾਡੀ ਤਾਂ ਕਟਾਈ ਪਾਓ ਕਰਾ ਦੇ। ਤੇ ਬੈਠੇ ਆਂ ਜੀ, ਧੱਕੇ ਖਾ ਰਹੇ, ਕੋਈ ਨਾ ਸਾਡੀ ਪੁਲਿਸ ਸੁਣਦੀ ਹੈ। ਪੁਲਿਸ ਦਾ ਜੇ ਕਿਸੇ ਗੱਲ ਗੱਲ ਕਰਦੇ ਚੱਕ ਕੇ ਥੱਪੜ ਮਾਰਦਾ, ਡੰਡੇ ਮਾਰਦਾ। ਮੀਟਿੰਗ ਵਿੱਚ ਗੱਲਬਾਤ ਕਰਕੇ ਪਤਾ ਨਹੀਂ ਉਹਨਾਂ ਨਾਲ ਕੀ ਕਰਿਆ, ਉਧਰ ਉਹ ਚੱਕ ਰਹੇ, ਉਧਰ ਸਾਡੇ ਨਾਲ ਕਟਾਪਾ, ਇੱਧਰ ਸਾਡਾ ਨਾਲ।
ਮੀਟਿੰਗ ਤੇ ਬੁਲਾਏ ਆ,
ਵਿਸ਼ਵਾਸ ਵਿੱਚ ਲੈ ਗਏ ਸਾਡੇ ਕਿਸਾਨਾਂ ਨੂੰ, ਲੀਡਰਾਂ ਨੂੰ, ਉਹ ਤੋਂ ਬਾਅਦ ਗਧਾ ਕਮਾਈ ਹੈ ਜੀ ਭਗਵੰਤ ਮਾਨ।
ਕੋਈ ਇਦਾਂ ਦੀ ਦੇਖੀ ਆ ਸਰਕਾਰ?
ਨਹੀਂ ਜੀ, ਕੋਈ ਨਹੀਂ ਦੇਖਿਆ ਤੱਕ।
ਮੈਂ ਨਹੀਂ ਜੀ ਕਿਸੇ ਗੱਲ, ਮੈਂ ਤਾਂ ਲੜ ਪੈਂਦਾ ਤਾ ਲੋਕਾਂ ਨਾਲ ਭਗਵੰਤ ਮਾਨ ਪਿੱਛੇ, ਪਰ ਜਿਹੜੀ ਆ ਅੱਜ ਰਾਤ ਹੋਲੀ ਹਰ ਸਵੇਰੋਂ ਸਾਡੇ ਨਾਲ ਹੋਲੀ, ਹੁਣ ਤਾਂ ਜੀ ਮਨ ਟੁੱਟ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨਾਂ ਦੀ ਕੱਲ ਸੈਂਟਰ ਦੇ ਨਾਲ ਮੀਟਿੰਗ ਸੀ। ਮੀਟਿੰਗ ਤੋਂ ਬਾਅਦ ਕਿਸਾਨ ਆਗੂ ਜਦੋਂ ਵਾਪਸ ਆ ਰਹੇ ਸੀ, ਉਹਨਾਂ ਨੂੰ ਡਿਟੇਨ ਕੀਤਾ ਗਿਆ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਆ ਜਿਹੜੀ ਉਹ ਖਨੌਰੀ ਤੇ ਸ਼ੰਭੂ ਵੱਲ ਵੱਧਦੀ ਆ। ਵੱਡਾ ਐਕਸ਼ਨ ਆ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਏ। ਜੋ ਕਿਸਾਨਾਂ ਦੇ ਮੋਰਚੇ ਸੀ ਉਹਨਾਂ ਨੂੰ ਪੁੱਟ ਦਿੱਤਾ ਜਾਂਦਾ, ਕਿਸਾਨਾਂ ਨੂੰ ਅਰੈਸਟ ਕੀਤਾ ਜਾਂਦਾ ਏ। ਸੋ ਸਾਡੇ ਨਾਲ ਕੁਝ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਅਮਰਜੀਤ ਸਿੰਘ ਹੈ ਜੀ, ਪਿੰਡ ਦਾਦੂ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਕਿਹੜਾ ਪਿੰਡ ਹੈ ਜੀ? ਕੀ ਹੋਇਆ ਜੀ, ਤੁਸੀਂ ਇਦਾਂ ਖੜੇ ਹੋ?
ਅਸੀਂ ਅਸੀਂ ਜੀ ਟਰੈਲੀ ਲੈਣ ਆਏ ਤੇ ਜੀ ਇੱਥੇ ਅਸੀਂ ਦੋ ਬੰਦੇ ਵੀ ਅਸੀਂ ਟਰੈਲੀ ਲੈ ਕੇ ਆਈਏ ਅਸੀਂ।
ਹੂੰ ਹੂੰ
ਸਾਨੂੰ ਪੁਲਿਸ ਵਾਲਿਆਂ ਨੇ ਦੋ ਐਸਐਚਓ, ਜਿਹੜਾ ਸਿੰਭੂ ਦਾ ਐਸਐਚਓ ਹੈ ਜੀ, ਉਸਨੇ ਸਾਨੂੰ ਸਾਈਨ ਦੇ ਕੇ ਬੁਲਾਇਆ।
ਹੂੰ ਹੂੰ
ਅਸੀਂ ਮੋਟਰਸਾਈਕਲ ਖੜਾ ਕੇ ਉਹਦੇ ਕੋਲ ਵਗ ਗਏ।
ਹਾਂਜੀ।
ਜਦੋਂ ਅਸੀਂ ਕੋਲ ਗਏ, ਇਹ ਬੰਦੇ ਦਾ ਜੀ ਜਦੋਂ ਉਹਨਾਂ ਨੇ ਕੁਛ ਨਹੀਂ ਪੁੱਛਿਆ ਜੀ ਸਾਨੂੰ।
ਹੂੰ ਹੂੰ
ਜੇ ਸਾਨੂੰ ਐ ਕਹਿੰਦੇ ਵੀ ਤੁਸੀਂ ਪਿੱਛੇ ਮੁੜ ਜਾਓ, ਅਸੀਂ ਪਿੱਛੇ ਮੁੜ ਜਾਂਦੇ।
ਹੂੰ
ਉਹਨਾਂ ਨੇ ਸਾਨੂੰ ਕੁਛ ਨਹੀਂ ਪੁੱਛਿਆ ਜੀ। ਇਹਦੇ ਲੱਤਾਂ ਤੇ ਡੰਡੇ ਦੇ ਤੇਰੇ ਦੀ ਡੰਡੇ, ਆ ਦੇਖੋ ਲੀਲ ਪਾਏ ਵੇ ਆ ਜੀ। ਉਹਦੇ ਬਾਅਦ ਜਦ ਇਸਕਾ ਲੱਗਿਆ, ਹਾਂ, ਜਦ ਇਸਕਾ ਡੰਡੇ ਲੱਗੇ ਵੱਜਣ ਤਾਂ ਮੈਂ ਲੱਗਿਆ ਜੀ ਭੱਜਣ, ਆ ਦੇਖੋ ਮੇਰਾ ਵੀ ਲੀਲ ਪਾਇਆ ਵਾ ਜੀ।
ਲੱਤਾਂ ਤੇ ਡੰਡੇ ਮਾਰੇ ਜੀ? ਹੂੰ ਹੂੰ
ਇਹਨਾਂ ਨੇ ਬਿਨ ਪੁੱਛੇ ਬਿਨੇ ਮਤਲਬ ਤੇ ਸਾਨੂੰ ਕੁੱਟਿਆ ਜੀ।
ਪਰ ਇਸ ਇੱਥੋਂ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਸਿੱਧੂ ਸਾਹਿਬ, ਉਹਨਾਂ ਦੀ ਵੀਡੀਓ ਆਈ ਹੈ ਜੀ, ਕਹਿੰਦੇ ਸਾਡੇ ਬਜ਼ੁਰਗੋਂ ਅਸੀਂ ਕੋਈ ਸਖਤੀ ਨਹੀਂ ਕਰਨੀ। ਤੁਸੀਂ ਕਹਿ ਰਹੇ ਹੋ ਰਾਤ ਹੋਈ ਆ ਕੁੱਟਮਾਰ ਕੇ ਸਵੇਰੇ?
ਸਵੇਰੋਂ ਜੀ, ਸਵੇਰੋਂ ਜੀ, ਸਵੇਰੋਂ ਅਸੀਂ ਟਰੈਲੀ ਲੈਣ ਆਏ ਤੇ ਜੀ ਅਸੀਂ, ਆਪਣੀ ਟਰੈਲੀ ਹੁਣ ਵੀ ਖੜੀ ਆ ਜੀ, ਸਾਨੂੰ ਟਰੈਲੀ ਦੇ ਨਹੀਂ ਰਹੇ ਜੀ।
ਤੁਸੀਂ ਕੀ ਕਰਨ ਆਏ ਸੀ? ਕੋਈ ਹੁੱਲੜਬਾਜੀ?
ਟਰੈਲੀ ਲੈਣ ਆਏ ਜੀ ਅਸੀਂ ਤਾਂ।
ਅੱਛਾ,
ਹਾਂ, ਸਾਨੂੰ ਹੁਣ ਵੀ ਨਹੀਂ ਟਰੈਲੀ ਦੇ ਰਹੇ ਜੀ, ਹੁਣ ਵੀ ਕੋਈ ਟਰੈਲੀ ਨਹੀਂ ਚੱਕਣ ਦਿੰਦੇ ਇੱਥੇ।
ਟਰਾਲੀ ਵੀ ਨਹੀਂ ਦੇ ਰਹੇ।
ਕੀ ਨਾਮ ਹੈ ਜੀ ਆਪਣਾ?
ਗੁਰਦੀਪ ਸਿੰਘ ਹੈ ਜੀ, ਪਿੰਡ ਪਿੰਡ ਦਾਦੂ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਗੁਰਦੀਪ ਸਿੰਘ ਜੀ, ਰੋ ਕਿਉਂ ਰਹੇ ਹੋ ਤੁਸੀਂ? ਰੋ ਕਿਉਂ ਰਹੇ ਹੋ? ਹੌਸਲਾ ਰੱਖੋ।
ਰੋਜ਼ ਸਾਡੇ ਨਾਲ ਇੰਨੀ ਬੇਅਦਬੀ ਹੋ ਰਹੀ ਹੈ, ਰੋਣਾ ਹੀ ਪੈਂਦਾ ਜੀ ਫਿਰ ਤਾਂ।
ਕਈ ਨੀਲ ਪਾ ਦੇ ਜੀ,
ਹੂੰ ਡੰਡੇ ਮਾਰੇ ਜੀ?
ਹਾਂ ਜੀ, ਬਹੁਤ ਕੁੱਟਿਆ ਜੀ ਮੁੰਡਾ।
ਬਹੁਤ ਡੰਡੇ ਮਾਰੇ ਆ ਜੀ। ਸਾਡੇ ਕੋਲ ਜਦ ਇੱਥੇ ਸਾਰਾ ਬੰਦ ਕਰਿਆ ਵੀ ਨਾ ਸਾਡੇ ਕੋਲ ਵੀਡੀਓ ਬਣਾਈ ਵਾਲਾ
ਹੂੰ
ਤੇ ਇੰਨੀ ਸੜਕ ਨੀਵੀਂ ਸੀ, ਸਾਨੂੰ ਇੱਕ ਮੁਸ਼ਕਲ ਹੋ ਗਿਆ ਵੀ ਉੱਧਰ ਭੱਜ ਕੇ ਅਸੀਂ ਚੜ੍ਹ ਵੀ ਜਾਵਾਂਗੇ ਵੀ ਕਿਤੇ ਇੱਥੇ ਨਾ ਗੇਰ ਲਵੇਂ।
ਕੁਛ
ਕੁਦਰਤੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹ ਗਏ ਅਸੀਂ, ਉੱਧਰ ਦੂਏ ਪਾਸੇ ਚਲੇ ਗਏ ਤਾਂ ਬਚਾਅ ਹੋ ਗਿਆ ਜੀ।
ਨਹੀਂ, ਤੁਸੀਂ ਕਰਨ ਕੀ ਆਏ ਸੀ? ਕੋਈ ਹੁੱਲੜਬਾਜੀ ਕੀਤੀ?
ਅਸੀਂ ਹੁੱਲੜਬਾਜ਼ੀ ਕੋਈ ਨਹੀਂ ਕੀਤੀ ਜੀ। ਅਸੀਂ ਅਸੀਂ ਆਏ ਸੀ ਆਪਣੀ ਟਰਾਲੀ ਦੇਖਣ ਵੀ ਆਪਣੀ ਸਕਸੈਸ ਖੜੀ ਆ ਟਰਾਲੀ।
ਹਾਂ। ਹੂੰ ਹੂੰ
ਇਹਨਾਂ ਨੇ ਪੁਲਿਸ ਵਾਲੇ ਇੱਧਰ ਦੀ ਸਾਈਡ ਆ ਰਹੇ ਤੇ ਸਾਨੂੰ ਹੱਥ ਮਾਰਿਆ, ਅਸੀਂ ਰੋਕ ਲਿਆ ਮੋਟਰਸਾਈਕਲ।
ਹੂੰ ਹਾਂਜੀ।
ਜੇ ਅਸੀਂ ਭਜਾਉਂਦੇ ਸਾਡੀ ਗਲਤੀ ਸੀ।
ਹੂੰ
ਤਾਂ ਰੋਕਦੇ ਜੀ, ਕਹਿੰਦੇ ਵੀ ਥੱਲੇ ਆਓ। ਅਸੀਂ ਉਤਰ ਕੇ ਕੋਲ ਆ ਗਏ ਉਹਨਾਂ ਦੇ।
ਹਾਂਜੀ।
ਕੋਲ ਆਏ ਜੀ, ਬਾਜੇ ਲਾਠੀ ਚਾਰਜ ਕਰਤੇ।
ਹੂੰ ਪਰ ਸਿੱਧੂ ਸਾਹਿਬ ਤਾਂ ਕਹਿੰਦੇ ਸਾਡੇ ਬਜ਼ੁਰਗੋਂ ਆਰਾਮ ਨਾਲ ਤੁਸੀਂ ਵਗ ਚਲੋ, ਅਸੀਂ ਕੋਈ ਤੁਹਾਡੇ ਨਾਲ ਧੱਕਾ ਨਹੀਂ ਕਰਨਾ। ਤੁਸੀਂ ਕਹਿ ਰਹੇ ਹੋ ਕੁੱਟਮਾਰ ਹੋਈ ਆ।
ਬਹੁਤ ਜੀ ਧੱਕਾ ਦਾ, ਬਿਲਕੁਲ ਧੱਕਾ ਹੋ ਰਿਹਾ ਜੀ।
ਬੁਰਾ ਹਾਲ ਤਾਂ
ਰਾਤ ਤਾਂ ਜੋ ਹੋਇਆ ਪਤਾ ਨਹੀਂ ਜੀ, ਸਵੇਰੇ ਹੋ ਗਿਆ ਤੁਹਾਡੇ ਨਾਲ ਹੈ?
ਹਾਂ, ਸਵੇਰੇ ਬਹੁਤ ਕਈਆਂ ਨਾਲ ਕਟਾਈ,
ਅੱਜ ਵੀ, ਅੱਜ ਹਾਂ ਜੀ, ਸਵੇਰੇ ਦਸ ਵਜੇ ਦੀ ਗੱਲ ਹੈ ਜੀ।
ਹੂੰ
ਕਈਆਂ ਨਾਲ ਕਟਾਈ ਹੋਈ ਆ ਜੀ, ਸਾਡੀ ਨਹੀਂ ਇੱਕ ਕੱਲਿਆਂ ਦੀ, ਜਿਹੜਿਆਂ ਦੀ ਬਹੁਤਾਂ ਦੀ ਹੋਈ ਆ ਵਿਚਾਰੇ ਲੈ ਲੈ ਕੇ ਕਟਾਈ ਖਾ ਖਾ ਕੇ ਲੰਘ ਗਏ ਜੀ ਉਹ।
ਹਾਂ। ਹੂੰ
ਸਾਡੇ ਕੱਲਿਆਂ ਦੀ ਨਹੀਂ, ਹੋਰਾਂ ਦੀ ਵੀ ਬਹੁਤਾਂ ਦੀ ਕਟਾਈ ਕਰੀ ਆ ਜੀ ਉਹਨਾਂ।
ਰਾਤ ਦਾ ਜਿਹੜਾ ਕੁਝ ਹੋਇਆ ਜੀ, ਅੱਜ ਤਾਂ ਬਹੁਤ ਧੱਕਾ ਹੋਇਆ ਸਵੇਰ ਦਾ।
ਸੱਚ ਉਹ ਤਾਂ ਜੀ ਕਿਸੇ ਦਾ ਦੇਖਦਾ ਨਹੀਂ ਤਾਂ ਹਰੇਕ ਡੰਡੇ ਦੇ ਲੱਤਾਂ ਪਰ
ਹੂੰ
ਹੁਣ ਅਸੀਂ ਕਿਹੜੇ ਕੋਈ ਹੁੱਲੜਬਾਜ਼ੀ ਨਹੀਂ ਕਰਨ ਜਾ ਰਹੇ ਉੱਥੇ, ਇੱਕ ਤਾਂ ਅਸੀਂ ਤਾਂ ਆਪਣੀ ਟਰਾਲੀ ਦਾ ਮਾਹੌਲ ਦੇਖਣ ਜਾ ਰਹੇ ਤੇ
ਪੁੱਛਦਾ ਹੀ ਨਹੀਂ ਤਾਂ ਜੀ ਕੋਈ।
ਹੂੰ
ਜੋ ਸਾਡੇ ਨਾਲ ਧੱਕਾ ਹੋਇਆ, ਇੰਨੀ ਲਾਠੀ ਚਾਰਜ ਕਰਿਆ ਸਾਡੇ ਤੇ।
ਜੇ ਸਾਨੂੰ ਕਹਿੰਦੇ ਵੀ ਵਗ ਜਾਓ,
ਨਹੀਂ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਮੈਂ ਕਿਸਾਨਾਂ ਦਾ ਪੁੱਤ ਹਾਂ।
ਉਹ ਤਾਂ ਕਿੱਥੇ ਕਿਸਾਨਾਂ ਦਾ ਪੁੱਤ ਹੈ ਹੀ ਨਹੀਂ ਉਹ ਤਾਂ। ਜੇ ਕਿਸਾਨਾਂ ਦਾ ਪੁੱਤ ਹੁੰਦਾ ਫਿਰ ਕਿਸਾਨਾਂ ਦੇ ਨਾਲ ਨਾ ਖੜਦਾ।
ਹੂੰ
ਉਹਦਾ ਬਿਲਕੁਲ ਕਿਸਾਨ ਹੈ ਹੀ ਨਹੀਂ ਉਹ ਤਾਂ।
ਹੂੰ
ਉਹ ਤਾਂ ਕਹਿੰਦਾ ਮੈਂ ਖੇਤਾਂ 'ਚ ਗਿਆ, ਜਿੰਨਾ ਮੇਰੇ ਜਿੰਨਾ ਖੇਤਾਂ 'ਚ ਕੋਈ ਗਿਆ ਹੀ ਨਹੀਂ ਹੈ।
ਹੂੰ
ਉਹ ਕਿੱਥੇ ਖੇਤਾਂ 'ਚ ਜਾਣ ਵਾਲਾ ਭਗਵੰਤ ਮਾਨ ਹੈ ਹੀ ਨਹੀਂ ਬਿਲਕੁਲ ਵੀ।
ਹੂੰ
ਉਹ ਤਾਂ ਕਹਿੰਦਾ ਜਿੱਥੇ ਜੈਨ ਡੋਰੀ ਮੈਂ, ਜਿੱਥੇ ਕਹਿੰਦਾ ਜੈਨ ਡੋਰੀ ਮੈਂ ਪਾਨਾ, ਕਹਿੰਦਾ ਉਹ ਜੈਨ ਡੋਰੀ ਦਾ ਮੈਨੂੰ ਪਤਾ ਇੱਥੇ ਨੂੰ ਜੈਨ ਡੋਰੀ ਪੈਂਦੀ ਹੈ।
ਭਗਵੰਤ ਮਾਨ ਵਰਗਾ ਬੇਕਾਰ ਬੰਦਾ ਹੈ ਹੀ ਨਹੀਂ ਕੋਈ।
ਹੂੰ
ਹੁਣ ਸਾਡੀ ਤਾਂ ਜੈਨ ਡੋਰੀ ਨਾ ਦੂਏ ਲੋਟ ਕੀ ਪਾਤੀ ਜੀ, ਸਾਡੀ ਤਾਂ ਕਟਾਈ ਬਾਉ ਕਰਾ ਦਿੱਤੀ ਜੀ ਇਹਨਾਂ ਨੇ ਭਗਵੰਤ ਮਾਨ ਸਾਹਿਬ ਜੀ ਨੇ।
ਅੱਛਾ ਜੀ, ਠੀਕ ਹੋ? ਠੀਕ ਹੋ ਤੁਸੀਂ?
ਹਾਂ ਜੀ ਠੀਕ ਹੈ ਜੀ। ਦੇਖੋ ਜੀ, ਆਹ ਮਾਰੀ ਲੱਤ ਬਾਂਹ ਉੱਪਰ ਸੱਟ ਮਾਰੀ
ਲੱਤਾਂ ਤਾਂ ਹੁਣ ਦੁਖਦੀਆਂ ਹੀ ਆ ਜੀ।
ਨਹੀਂ, ਸੋ ਬਹੁਤ ਜ਼ਿਆਦਾ ਲੱਗ ਰਿਹਾ ਸੀ ਕਿ ਚਲੋ ਕਿਸੇ ਦੀ ਕੁੱਟਮਾਰ ਨਹੀਂ ਹੋਈ, ਪਰ ਇਹ ਬਜ਼ੁਰਗਾਂ ਨਾਲ ਗੱਲ ਕਰਕੇ ਪਤਾ ਲੱਗ ਰਿਹਾ ਕਿ ਕੁੱਟਮਾਰ ਵੀ ਹੋਈ ਆ। ਰਾਤ ਨਹੀਂ, ਇਹ ਕਹਿੰਦੇ ਸਵੇਰੇ ਟਰਾਲੀਆਂ ਲੈਣ ਆਏ ਆ ਜੀ, ਉਦੋਂ ਹੀ ਸਾਡੀ ਕੁੱਟਮਾਰ ਹੋਈ ਆ। ਸੋ ਹੁਣ ਕੋਈ ਤੁਹਾਡੇ ਆਗੂਆਂ ਨਾਲ ਗੱਲਬਾਤ ਹੋਈ ਹੋਵੇ ਕਿਵੇਂ?
ਨਾ। ਸਾਡੇ ਆਗੂਆਂ ਨਾਲ ਤਾਂ ਵਿਚਾਰੇ ਆਗੂ ਰੈਸਟ ਕਰੇ ਵੇ ਜੀ, ਆਗੂਆਂ ਨਾਲ ਕੋਈ ਗੱਲਬਾਤ ਨਹੀਂ,
ਆਗੂ ਸਾਹਿਬ
ਹੂੰ
ਸਭ ਕੁਝ ਫੋਨ ਬੰਦ ਆ ਰਹੇ ਆ ਜੀ, ਕੋਈ ਆਗੂਆਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋ ਰਹੀ।
ਹੂੰ
ਤਾਂ ਹੀ ਉੱਥੇ ਬੈਠੇ ਆ ਜੀ, ਧੱਕੇ ਖਾ ਰਹੇ, ਕੋਈ ਨਾ ਸਾਡੀ ਪੁਲਿਸ ਸੁਣਦੀ ਹੈ। ਪੁਲਿਸ ਦਾ ਜੇ ਕਿਸੇ ਗੱਲ ਗੱਲ ਕਰਦੇ ਚੱਕ ਕੇ ਥੱਪੜ ਮਾਰਦਾ, ਡੰਡੇ ਮਾਰ ਦਿੰਦੇ ਜੀ, ਸਰੇਆਮ ਡੰਡੇ ਮਾਰੇ ਜੀ ਕੋਈ।
ਹੂੰ
ਹੁਣ ਦੱਸੋ ਕਿਆ ਕਰੇ ਹੁਣ ਅਸੀਂ ਉਰੇ ਫੇਰ ਬੈਠੇ, ਨਾ ਸਾਨੂੰ ਟਰੈਲੀ ਲਿਜਾਣ ਦਿੰਦੇ ਆ ਨਾ ਦਿੰਦੇ ਆ। ਸਾਡੇ ਟਰੈਲੀਆਂ ਦਾ ਹਕਾਦਮ ਹੈ ਜੀ, ਸਾਨੂੰ
ਹੁਣ ਟਰਾਲੀਆਂ ਸਾਰੀਆਂ ਇੱਥੇ ਕੱਢ ਕੇ ਖੜਾਈ ਵਾ, ਟਰਾਲੀ ਨਹੀਂ
ਹੂੰ ਕੀ
ਅਸੀਂ ਖੜੇ ਆ ਜੀ ਟਰੈਕਟਰ
ਲਿਜਾਣ ਦੇ ਰਹੇ।
ਤੁਹਾਨੂੰ ਕੋਈ ਆਲਾ ਅਫਸਰਾਂ ਨਾਲ ਗੱਲ ਹੋਈ ਆ? ਉਹ ਤਾਂ ਕਹਿ ਰਹੇ ਸੀ ਕਿ ਤੁਸੀਂ ਸੰਪਰਕ ਕਰੋ ਥਾਣੇ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹ ਇੱਕ ਕਾਨੂੰਨ ਦੇ ਤਹਿਤ ਤੁਹਾਨੂੰ ਇੱਥੋਂ ਟਰਾਲੀਆਂ ਸਾਰਾ ਸਮਾਨ ਆ ਤੁਹਾਡਾ ਮਿਲ ਜੂ, ਕੋਈ ਇੱਧਰ ਉੱਧਰ।
ਸੀਨੀਅਰ ਅਧਿਕਾਰੀ ਨਾਲ ਅਸੀਂ ਗੱਲ ਕਰਿਆ ਏ ਜੀ, ਉਹਦੇ ਨਾਲ ਗੱਲ ਕਰੀ ਜਾ ਕੇ ਵੀ ਅਸੀਂ ਆਪਣੀ ਟਰਾਲੀ ਲੈ ਕੇ ਜਾਣੀ ਹੈ।
ਹੂੰ ਹੂੰ
ਉਹਨੇ ਸਾਡਾ ਸਾਰਾ ਟਰਾਲੀ ਦਾ ਰੰਗ ਜੋ ਕੁਛ ਉੱਪਰ ਲਿਖਿਆ ਵਾ, ਤਰਪਾਲ ਕਹੀ ਪਾਈ ਵੀ ਆ, ਸਾਡਾ ਫੋਨ ਨੰਬਰ ਐਡਰੈਸ ਪੂਰਾ ਲਿਖ ਲਿਆ। ਫਿਰ ਉਹ ਕਹਿੰਦੇ ਵੀ ਸਾਡੀ ਉੱਥੇ ਜਾ ਜਾ ਕੇ ਤੁਸੀਂ ਗੱਲ ਕਰਾ ਦਿਓ। ਹੁਣ ਉਹ ਫੋਨ ਨਹੀਂ ਚੱਕ ਰਹੇ।
ਹੂੰ ਹੂੰ ਚਲੋ ਵੇਟ ਕਰ ਲਓ ਜੀ, ਕੋਈ ਨਾ, ਬਿਜੀ
ਚੌਂਕੀ ਵਾਲੇ ਫੋਨ ਨਹੀਂ ਚੱਕਦੇ ਹੁਣ ਸਾਨੂੰ।
ਹੁਣ ਤਿੰਨ ਵਜੇ ਟਾਈਮ ਹੈ ਦੇਖੋ ਜੀ।
ਹੋਣਗੇ। ਇਹ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਹੋਈ ਆ?
ਉਹਦਾ ਬਹੁਤ ਮੰਦਭਾਗੀ ਹੋਈ ਹੈ ਜੀ
ਆ ਤਾਂ ਜੀ ਬਹੁਤ ਮੰਦਭਾਗੀ ਕਾਰਵਾਈ ਹੈ। ਦੇਖੋ, ਸ਼ਰੇਆਮ ਜ਼ਿਮੀਂਦਾਰਾਂ ਨੂੰ ਬੁਲਾ ਕੇ ਧੋਖਾ ਕਰਿਆ ਜੀ।
ਧੋਖੇਬਾਜ਼ੀ ਨਾਲ ਕੰਮ ਹੋਇਆ
ਆ
ਹੂੰ
ਸਾਰਾ, ਧੋਖੇ ਨਾਲ ਕੰਮ ਹੋਇਆ ਜੀ।
ਦੇਖੋ, ਇੱਕ ਤਾਂ ਗੱਲਬਾਤ ਰਾਹੀਂ ਸਾਰੇ ਮਸਲੇ ਹੱਲ ਹੋ ਜਾਂਦੇ। ਹੁਣ ਤੱਕ ਗੱਲਬਾਤ ਇਹ ਚੱਲ ਰਹੀ ਸੀ, ਕੋਈ ਗੱਲਬਾਤ ਰਾਹੀਂ ਮਸਲਾ ਨਹੀਂ ਹੱਲ। ਹੁਣ ਇਹਨਾਂ ਨੇ ਬੁਲਾ ਕੇ ਉੱਥੇ ਸਾਡੇ ਜਥੇਬੰਦੀਆਂ ਨਾਲ ਉੱਥੇ ਸੱਦ ਕੇ ਉਹਨਾਂ ਨੂੰ ਮੀਟਿੰਗ ਵਿੱਚ ਗੱਲਬਾਤ ਕਰਕੇ ਪਤਾ ਨਹੀਂ ਉਹਨਾਂ ਨਾਲ ਕੀ ਕਰਿਆ।
ਮੀਟਿੰਗ ਤੇ ਬੁਲਾਏ ਆ,
ਉਧਰ ਉਹ ਚੱਕ ਰਹੇ, ਉਧਰ ਸਾਡੇ ਨਾਲ ਕਟਾਪਾ ਇੱਧਰ ਸਾਡਾ ਕਰਦੇ ਆ ਜੀ ਇਹਨਾਂ ਨੇ ਬਿਨਾਂ ਮਤਲਬ ਦੇ।
ਉੱਥੇ ਮੀਟਿੰਗ ਤੇ ਬੁਲਾ ਲਏ ਕਿ ਮੀਟਿੰਗ ਕਰੋ, ਮੀਟਿੰਗ ਤੇ ਨਿਬੜਿਆ ਕੰਮ। ਜਾਂ ਸਾਡੇ ਉਹ ਆਪਣੇ ਪ੍ਰਧਾਨ ਬਾਹਰ ਆਏ ਮੋਹਾਲੀ ਆ ਕੇ, ਉਹ ਚੱਕ ਲਏ ਵੀ ਇੱਧਰੋਂ ਬੰਦੇ ਉੱਧਰ ਗਏ ਵੇ, ਖਿੰਡੇ ਵੇਂਗੇ ਸਾਰੇ, ਉਹ ਰਿਜੈਕਟ ਕਰ ਲਏ।
ਨਹੀਂ, ਵਿਸ਼ਵਾਸ ਵਿਸ਼ਵਾਸ ਵਿੱਚ ਲੈ ਕੇ ਗਦਾਰੀ ਕਰੀ ਹੈ ਗਵਰਨਮੈਂਟ ਨੇ, ਵਿਸ਼ਵਾਸ ਵਿੱਚ ਲੈ ਕੇ ਗਦਾਰੀ ਕਰੀ ਜੀ ਗਵਰਨਮੈਂਟ ਨੇ।
ਹੂੰ
ਹਾਂਜੀ, ਵਿਸ਼ਵਾਸ ਵਿੱਚ ਲੈ ਗਏ ਸਾਡੇ ਕਿਸਾਨਾਂ ਨੂੰ, ਲੀਡਰਾਂ ਨੂੰ, ਉਹ ਤੋਂ ਬਾਅਦ ਗਦਾ ਕਮਾਈ ਹੈ ਜੀ ਭਗਵੰਤ ਮਾਨ ਸਰਕਾਰ ਨੇ।
ਕੋਈ ਇਦਾਂ ਦੀ ਦੇਖੀ ਆ ਸਰਕਾਰ?
ਨਹੀਂ ਜੀ, ਕੋਈ ਨਹੀਂ ਦੇਖਿਆ ਤੱਕ, ਕੋਈ ਨਹੀਂ ਦੇਖਿਆ ਤੱਕ।
ਹੂੰ
ਮੇਰਾ ਮੇਰੇ ਖਿਆਲ ਨਾਲ ਵੀ ਕਮ ਸੇ ਕਮ ਵੀ ਵੀਹ ਤੋਂ ਪੰਜ ਸਰਕਾਰਾਂ ਬਦਲਦੀਆਂ ਮੇਰੀ ਦੇਖ ਤੇ ਮਾਂ, ਪਰ ਆ ਪਹਿਲੀ ਵਾਰੀ ਕੰਮ ਹੋਇਆ ਜਿਹੜਾ ਭਗਵੰਤ ਮਾਨ
ਹੂੰ ਹੂੰ ਹੂੰ
ਇਹ
ਨੇ ਕਰਿਆ।
ਉਹ
ਸਰਕਾਰ ਦਾ ਨਾ ਜੀ ਪਹਿਲੀ ਵਾਰੀ ਅਸੀਂ ਜ਼ਿਮੀਂਦਾਰਾਂ ਨੂੰ ਲਾਈਟ ਦੇਈ ਦੀ ਨੇ, ਅਸੀਂ ਮੰਨੇ ਵੀ ਚੱਲ ਬਹੁਤ ਚੰਗੀ ਸਰਕਾਰ ਹੈ, ਪਰ ਹੁਣ ਤਾਂ ਆ ਕੇ ਸਰਕਾਰ ਆ ਬਿਲਕੁਲ ਜ਼ੀਰੋ ਹੋ ਗਈ।
ਹੂੰ ਹਾਂ ਹੂੰ
ਇਸ ਵਰਗੀ ਸਰਕਾਰ ਸਾਨੂੰ ਕੋਈ ਮਿਲਿਓ ਨਹੀਂ ਹੈ ਜਿੰਨੀ ਆ ਸਰਕਾਰ ਬੇਕਾਰ ਆਈ ਹੈਗੀ।
ਹੂੰ ਹੂੰ
ਆਹ ਬੰਦਾ ਖੜਾ ਜੀ, ਰਾਤ ਰਾਤ ਸਾਡੀ ਜਦੋਂ ਇੱਥੇ ਐਕਸ਼ਨ ਹੋਇਆ ਜੀ, ਇਹ ਬੰਦਾ ਸਾਡੇ ਕੋਲ ਰਾਤ ਗਿਆ।
ਹੂੰ
ਅਸੀਂ ਰਾਤ ਅਸੀਂ ਇਕੱਠ ਕਰਿਆ ਪਿੰਡ ਵਿੱਚ।
ਹੂੰ
ਆਹ ਬੰਦਾ ਲੱਗਿਆ ਜੀ ਕਹਿਣ ਵੀ ਭਗਵੰਤ ਮਾਨ ਨੇ ਧੱਕਾ ਕਰਿਆ, ਫਲਾਣਾ ਕਰਿਆ।
ਹੂੰ
ਮੈਂ ਜੀ ਬਹੁਤ ਇਹਦੇ ਨਾਲ ਮਹਾ ਨਹੀਂ ਯਾਰ, ਭਗਵੰਤ ਮਾਨ ਬੰਦਾ ਠੀਕ ਹੈ, ਕੋਈ ਗੱਲ ਨਹੀਂ, ਖਬਰ ਹੈ ਕਿਸ ਤਰ੍ਹਾਂ ਦਾ ਉੱਪਰ ਤੇ ਪ੍ਰੈਸ਼ਰ ਪਿਆ, ਕੋਈ ਗੱਲ ਨਹੀਂ, ਬੰਦੇ ਤੇ ਪ੍ਰੈਸ਼ਰ ਪੈ ਜਾਂਦਾ।
ਹੂੰ ਹੂੰ
ਗੁਰਲਾਲ ਮੈਂ ਸ਼ਾਂਤ ਹੋ ਜਾ, ਕੋਈ ਬਾਤ ਨਹੀਂ, ਪਰ ਦਿਨ ਚੜ੍ਹਦੇ ਨੂੰ ਦੇਖਾਂਗੇ।
ਹੂੰ
ਪਰ ਨਹੀਂ, ਜਦ ਅਸੀਂ ਇੱਥੇ ਆਏ ਗੱਲ ਹੋਈ ਜੀ, ਸਾਡੀ ਵੀ ਕਟਾਈ ਕਰਦੀ। ਦੇਖੋ ਅਸੀਂ ਫਿਰ ਮੈਂ ਕਿਸ ਤਰ੍ਹਾਂ ਫੇਰ ਪਤਾ ਲੱਗਿਆ ਜੀ ਭਗਵੰਤ ਮਾਨ ਵੀ ਹਾਂ ਅਸਲੀ ਦੁਸ਼ਟ ਐਨ ਕਿਨੇ ਭਗੂਸ ਵਾਲੀ ਬੇਅੰਤ ਵਾਲੀ ਉਹ ਲਾ
ਹੂੰ ਫੇਰ ਪਤਾ ਲੱਗਿਆ ਕਿ ਭਗਵੰਤ ਮਾਨ ਹੂੰ
ਇਹੋ ਜਿਹਾ ਦੁਸ਼ਟ ਬੰਦੇ ਦਾ ਕੋਈ ਦੇਖਿਆ ਹੀ ਨਹੀਂ ਆਇਆ ਵੀ ਆਹ ਦੁਸ਼ਟ ਬੰਦਾ ਨਿਕਲਿਆ।
ਲਈ, ਅਸਲੀ ਉਹ ਬੇਅੰਤ ਬਣ ਗਿਆ ਜੀ ਇਹ ਤਾਂ। ਹੁਣ
ਹੂੰ
ਸਾਰੇ ਪੰਜਾਬ 'ਚ ਦੁਸ਼ਟ ਬੰਦਾ ਸਭ ਤੋਂ ਵੱਧ ਭਗਵੰਤ ਮਾਨ ਨਿਕਲਿਆ।
ਹੂੰ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ ਜੀ, ਕੀ ਗੱਲ ਹੋਈ ਰਾਤ? ਤੁਸੀਂ ਭਗਵੰਤ ਮਾਨ ਸਾਹਿਬ ਬਾਰੇ ਕੁਝ ਬੋਲ ਰਹੇ ਸੀ? ਹਾਂ ਹੂੰ
ਹਾਂਜੀ, ਮੈਂ ਤਾਂ ਜੀ ਸ਼ੁਰੂ ਤੋਂ ਹੀ, ਮੈਂ ਤਾਂ ਇਸ ਨੂੰ ਇੱਕ ਦਿਨ ਵੀ ਚੰਗਾ ਨਹੀਂ ਸਮਝਿਆ।
ਹੂੰ
ਇਹ ਤਾਂ ਕਹੀ ਕਿ ਭਗਵੰਤ ਮਾਨ ਹੈ, ਭਗਵੰਤ ਮਾਨ ਹੈ।
ਹੂੰ ਰਾਤ ਕੀ ਹੋਇਆ ਜੀ?
ਮੈਂ ਦੇਖ ਰਿਹਾ ਲੱਛਣ ਭਗਵੰਤ ਮਾਨ। ਰਾਤ ਜੀ ਮੈਂ ਇਹਨੂੰ ਕਿਹਾ, ਮੈਂ ਚਲੋ ਚੱਲਾਂ ਬਈ, ਐਂ ਤੇ ਕਰਕੇ ਇੱਥੇ ਮੈਂ ਕਟਾਈ ਹੋਈ ਵੀ ਮੇਰੇ ਪਾਸ ਫੋਨ ਆਇਆ ਕਿਸੇ ਬੰਦੇ ਦਾ ਵੀ ਚਲੋ ਆਪਾਂ ਪੰਜ ਦਸ ਬੰਦੇ ਚੱਲਦੇ ਆਂਗੇ।
ਹੂੰ ਹੂੰ
ਚੱਲ ਆਹ ਫਿਰ ਭਗਵੰਤ ਮਾਨ ਨੂੰ ਸਲਾਹਣ ਲੱਗ ਗਿਆ ਬਹੁਤ ਜ਼ਿਆਦਾ।
ਇਹ ਜੀ?
ਹਾਂਜੀ, ਕਹਿੰਦਾ ਭਗਵੰਤ ਮਾਨ ਹੈ ਫਲਾਂਟੇ, ਮੈਂ ਗੁੱਸਾ ਜਿਹਾ ਹੋ ਗਿਆ ਜੀ, ਫਿਰ ਮੈਂ ਵੀ ਆਪਣੇ ਘਰ ਨੂੰ ਆ ਗਿਆ।
ਹੂੰ ਹੂੰ ਫਿਰ ਹੁਣ ਸਵੇਰੇ ਪਤਾ ਲੱਗ ਗਿਆ ਜੀ?
ਹਾਂ, ਹੁਣ ਤਾਂ ਆਪ ਕਹਿ ਰਿਹਾ, ਹੁਣ ਤਾਂ ਆਪ ਕਹਿ ਰਿਹਾ।
ਹੁਣ ਕੀ ਕਹੇਂਗੇ ਜੀ? ਚੰਗਾ ਹੈ ਜੀ ਭਗਵੰਤ ਮਾਨ?
ਹੁਣ ਤਾਂ ਜੀ ਮੈਂ ਵੀ ਬਿਲਕੁਲ ਨਹੀਂ ਚੰਗਾ ਕਹਿੰਦਾ ਜੀ।
ਜਾਂ ਭਗਵੰਤ ਮਾਨ ਨੇ ਸਾਡੇ ਡੰਡੇ ਮਰਾ ਤੇ ਹੁਣ ਲੱਗ ਗਿਆ ਪਤਾ।
ਦੇਖੋ, ਜਾਂ ਸਾਡੇ ਨਾਲ ਇੰਨਾ ਧੱਕਾ ਲੱਗ ਗਿਆ, ਹੁਣ ਅਸੀਂ ਚੰਗਾ ਕਹੋਗੇ?
ਹੂੰ
ਹੁਣ ਤੱਕ ਤਾਂ ਮੈਂ ਬਹੁਤ ਚੰਗਾ ਕਹਿੰਦਾ। ਮੈਂ ਤਾਂ ਕਿਸੇ ਗੱਲ ਪਿੰਡ ਵਿੱਚ ਬਹਿਸ ਬਸਾਈ ਹੁੰਦੀ ਸੀ, ਮੈਂ ਨਹੀਂ ਜੀ ਕਿਸੇ ਗੱਲ, ਮੈਂ ਤਾਂ ਲੜ ਪੈਂਦਾ ਤਾ ਲੋਕਾਂ ਨਾਲ
ਲੜ ਪੈਂਦਾ, ਲੜ ਲੜ ਪੈਂਦਾ
ਹੂੰ
ਭਗਵੰਤ ਮਾਨ ਪਿੱਛੇ।
ਅੱਛਾ।
ਹੂੰ
ਬਹੁਤ ਲੜਦਾ ਤਾ ਜੀ ਮੈਂ ਭਗਵੰਤ ਮਾਨ ਪਿੱਛੇ।
ਭਗਵੰਤ ਮਾਨ ਨੂੰ ਮਾੜਾ ਨਹੀਂ ਸੀ ਕਹਿਣ ਦਿੰਦੇ।
ਨਾ ਜੀ, ਮੈਂ ਨਹੀਂ ਕਹਿਣ ਦਿੰਦਾ, ਮੈਂ ਕਹਿੰਦਾ ਤਾਂ ਜੀ ਭਗਵੰਤ ਵਰਗਾ ਬੰਦਾ ਹੀ ਨਹੀਂ ਮਿਲਣਾ ਸਾਨੂੰ।
ਹੂੰ
ਹੁਣ।
ਪਰ ਜਿਹੜੀ ਆ ਅੱਜ ਰਾਤ ਹੋਲੀ, ਹਰ ਸਵੇਰੋਂ ਸਾਡੇ ਨਾਲ ਹੋਲੀ, ਹੁਣ ਤਾਂ ਜੀ ਮਨ ਟੁੱਟ ਗਿਆ ਜੀ, ਹੁਣ ਨਹੀਂ ਕੋਈ ਸਾਡੇ ਕੋਲ ਲਫ਼ਜ਼ ਨਹੀਂ ਕੋਈ ਕਹਿਣ ਵਾਲਾ।
ਹੂੰ ਜੀ।
ਹਾਂਜੀ।
ਸੋ ਕਿਸਾਨ ਨੇ ਜਿਹੜੇ ਇੱਥੇ ਖੜੇ ਨੇ, ਕਹਿੰਦੇ ਸਾਡੀ ਕੁੱਟਮਾਰ ਵੀ ਹੋਈ ਆ ਸਵੇਰੇ। ਸੋ ਇਹ ਕਹਿੰਦੇ ਜੀ ਅਸੀਂ ਬਹੁਤ ਉਮੀਦਾਂ ਸੀ ਭਗਵੰਤ ਮਾਨ ਸਾਹਿਬ ਤੋਂ, ਜਦੋਂ ਲਾਈਟ ਦਿੱਤੀ ਅਸੀਂ ਕਹਿੰਦੇ ਸੀ ਕਿ ਅਜਿਹਾ ਮੁੱਖ ਮੰਤਰੀ ਨਾ ਕਦੇ ਆਇਆ ਨਾ ਆਉਣਾ ਹੈ, ਪਰ ਹੁਣ ਕਹਿੰਦੇ ਇਹ ਹਾਲਾਤ ਦੇਖ ਕੇ ਸਾਡੀ ਕੁੱਟਮਾਰ ਹੋਈ ਤੇ ਸਾਡਾ ਜਿਹੜਾ ਸਮਾਨ ਆ ਉਹ ਤੋੜ ਮਰੋੜ ਦਿੱਤਾ ਤੇ ਸਾਨੂੰ ਇੱਥੋਂ ਉਠਾਉਣ ਲਈ ਸਖਤੀ ਕੀਤੀ ਗਈ। ਇਹ ਦੇਖ ਕੇ ਲੱਗ ਰਿਹਾ ਹੈ ਕਿ ਇਸ ਤੋਂ ਦੁਸ਼ਟ ਕੋਈ ਨਹੀਂ, ਇਹ ਬੋਲ ਨੇ ਇਹਨਾਂ ਦੇ। ਫਿਲਹਾਲ ਅੱਗੇ ਕੀ ਹੁੰਦਾ ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।